ਹਾਂਜੀ, ਸਤਿ ਸ੍ਰੀ ਅਕਾਲ ਦੋਸਤੋ, ਮੈਂ ਤੁਹਾਡਾ ਆਪਣਾ ਗੀਤਕਾਰ ਸੁਰਜੀਤ ਭੂਮਸੀ। ਅੱਜ 1 ਮਈ ਮਜ਼ਦੂਰ ਦਿਵਸ ਤੇ ਕੁਝ ਵਿਸ਼ੇਸ਼ ਬੋਲ ਤੁਹਾਡੇ ਨਾਲ ਸਾਂਝੇ ਕਰਨ ਲੱਗਾ। ਉਮੀਦ ਕਰਦਾ ਤੁਸੀਂ ਪਸੰਦ ਕਰੋਗੇ। ਕਦੇ ਗੱਲ ਕਰੇ ਨਾ ਸਾਡੇ ਹੱਕਾਂ ਦੀ, ਨਾ ਮੱਲ੍ਹਮ ਬਣੇ ਸਾਡੇ ਫੱਟਾਂ ਦੀ। ਕਦੇ ਗੱਲ ਕਰੇ ਨਾ ਸਾਡੇ ਹੱਕਾਂ ਦੀ, ਨਾ ਮੱਲ੍ਹਮ ਬਣੇ ਸਾਡੇ ਫੱਟਾਂ ਦੀ। ਕਿਉਂ ਨਾ ਕਰਦੀ ਤਰਸ ਹਾਲਾਤਾਂ ਤੇ ਨੀ ਤੇਰੇ ਵੱਡੇ ਜ਼ੇਰੇ। ਕਦੇ ਗੇੜਾ ਮਾਰ ਤਰੱਕੀਏ ਕਾਮਿਆਂ ਦੇ ਵਿਹੜੇ। ਕਦੇ ਗੇੜਾ ਮਾਰ ਤਰੱਕੀਏ ਨੀ ਤੂੰ ਸਾਡੇ ਵਿਹੜੇ। ਜੋ ਪਹਿਲਾਂ ਹੀ ਜੰਮੇ ਗਿੱਲਾਂ ਵਿੱਚ, ਤੈਨੂੰ ਉਹੀ ਦਰ ਕਿਉਂ ਭਾਉਂਦੇ ਨੇ? ਜਿੱਥੇ ਰੋਟੀ ਦਾ ਵੀ ਫਿਕਰ ਕੁੜੇ, ਉਹ ਲੋਕ ਬੜਾ ਤੈਨੂੰ ਚਾਹੁੰਦੇ ਨੇ। ਜਿੱਥੇ ਰੋਟੀ ਦਾ ਵੀ ਫਿਕਰ ਕੁੜੇ, ਉਹ ਲੋਕ ਬੜਾ ਤੈਨੂੰ ਚਾਹੁੰਦੇ ਨੇ। ਜਿਹਨੂੰ ਭੋਰਾ ਤੇਰੀ ਕਦਰ ਨਹੀਂ, ਜਾਵੇਂ ਉਹਦੇ ਨੇੜੇ। ਕਦੇ ਗੇੜਾ ਮਾਰ ਤਰੱਕੀਏ ਕਾਮਿਆਂ ਦੇ ਵਿਹੜੇ। ਕਦੇ ਗੇੜਾ ਮਾਰ ਤਰੱਕੀਏ ਨੀ ਤੂੰ ਸਾਡੇ ਵਿਹੜੇ। ਜਿੱਥੇ ਸੀਰ ਗਰੀਬੀ ਵਾਲੇ ਨੇ, ਜਿੱਥੇ ਚਾਵਾਂ ਵੱਟੇ ਟਾਲੇ ਨੇ, ਜਿੱਥੇ ਫਿਕਰਾਂ ਵਾਲਾ ਹਨੇਰਾ ਏ, ਕਬੀਲਦਾਰੀ ਦੇ ਵੱਡੇ ਜਾਲੇ ਨੇ। ਜਿੱਥੇ ਫਿਕਰਾਂ ਵਾਲਾ ਹਨੇਰਾ ਏ, ਕਬੀਲਦਾਰੀ ਦੇ ਵੱਡੇ ਜਾਲੇ ਨੇ। ਸਾਫ਼ ਕਰਕੇ ਕਾਲਖ ਮੱਥੇ ਦੀ, ਬੰਨ੍ਹ ਖੁਸ਼ੀਆਂ ਦੇ ਸਿਹਰੇ।
ਕਦੇ ਗੇੜਾ ਮਾਰ ਤਰੱਕੀਏ ਕਾਮਿਆਂ ਦੇ ਵਿਹੜੇ। ਨੀ ਕਦੇ ਗੇੜਾ ਮਾਰ ਤਰੱਕੀਏ ਤੂੰ ਸਾਡੇ ਵਿਹੜੇ। ਸੂਰਜ ਵੀ ਦਿੰਦਾ ਧੁੱਪ ਨਹੀਂ ਕਦੇ ਸਾਨੂੰ ਸਾਡੀਆਂ ਆਸਾਂ ਦੀ। ਹੁਣ ਤੂੰ ਵੀ ਆਸ਼ਕ ਹੋ ਗਈ ਏਂ ਲੱਗੇ ਲੁੱਟਣ ਵਾਲੇ ਖਾਸਾਂ ਦੀ। ਸੂਰਜ ਵੀ ਦਿੰਦਾ ਧੁੱਪ ਨਹੀਂ ਕਦੇ ਸਾਨੂੰ ਸਾਡੀਆਂ ਆਸਾਂ ਦੀ। ਕਹੇ ਭੂਮਸੀ ਆਸ਼ਕ ਹੋ ਗਈ ਏਂ ਹੁਣ ਲੁੱਟਣ ਵਾਲੇ ਖਾਸਾਂ ਦੀ। ਕਦੇ ਦੇਖ ਤੜਫਦੇ ਭੈੜੀਏ ਨੀ ਉਹ ਲੋਕ ਨੇ ਕਿਹੜੇ। ਕਦੇ ਗੇੜਾ ਮਾਰ ਤਰੱਕੀਏ ਕਾਮਿਆਂ ਦੇ ਵਿਹੜੇ। ਕਦੇ ਗੇੜਾ ਮਾਰ ਤਰੱਕੀਏ ਨੀ ਤੂੰ ਸਾਡੇ ਵਿਹੜੇ। ਕਿਉਂ ਨਾ ਆਉਂਦੀ ਦੱਸ ਤਰੱਕੀਏ ਨੀ ਤੂੰ ਸਾਡੇ ਵਿਹੜੇ। ਦੱਸ ਕਿਹੜੀ ਗੱਲੋਂ ਡਰਦੀ ਏਂ, ਕਿਉਂ ਨਾ ਆਵੇਂ ਵਿਹੜੇ। ਧੰਨਵਾਦ ਜੀ।